ਰਿਹਾ। ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਫਾਰਮਿੰਗ ਦੇ ਵਿੱਚ। ਕਣਕ ਦੇ ਉੱਤੇ ਕੱਦ ਰੋਕਣ ਵਾਲੀਆਂ ਸਪਰੇਹਾਂ ਦਾ ਦੌਰ ਚੱਲ ਰਿਹਾ, ਜਿਹਦੇ ਅਧੀਨ ਰੀਸੋ ਰੀਸ ਇੱਕ ਭੇਡ ਚਾਲ ਬਣੀ ਪਈ ਹੈ ਵੀ ਹਰੇਕ ਹੀ ਨੱਪੀ ਆਉਂਦਾ। ਪਰ ਬਈ ਇੱਕ ਗੱਲ ਨਾ ਸੋਚਣ ਵਾਲੀ ਹੈ, ਜਾਂ ਜਿਹੜੀ ਕਿਸਮ ਤੁਸੀਂ ਲਾਈ ਹੋਈ ਹੈ ਉਹਦੇ ਬਾਰੇ ਥੋੜ੍ਹਾ ਜਿਹਾ ਜ਼ਰੂਰ ਪੜ੍ਹੋ ਬਾਈ। ਚੱਕਰ ਇਹ ਹੈ ਵੀ ਬਹੁਤ ਸਾਰੀਆਂ ਕਿਸਮਾਂ ਜੋ ਡਿੱਗਦੀਆਂ ਹੀ ਨਹੀਂ, ਜਿਵੇਂ 327, 826, 872, 3386, ਇਹ ਵੈਰਾਈਟੀਆਂ ਇਹੋ ਜਿਹੀਆਂ ਜਿਹੜੀਆਂ ਡਿੱਗਦੀਆਂ ਨਹੀਂ, ਜਿਨ੍ਹਾਂ ਤੇ ਇੰਨੀ ਲੋੜ ਨਹੀਂ ਸਪਰੇਅ ਦੀ, ਪਰ ਫਿਰ ਵੀ ਆਪਾਂ ਕਰੀ ਜਾਂਦੇ ਆ। 187 ਆ, ਉਹਦੇ ਤੇ ਲੋੜ ਹੈਗੀ ਆ ਬਾਈ, ਉਹ ਤੇ ਕਰਨੀ ਪੈਂਦੀ ਆ, ਪਰ ਐਂ ਤਾਂ ਨਹੀਂ ਇਹ ਸਾਰੀਆਂ ਡਿੱਗਦੀਆਂ। ਚਲੋ ਜੇ ਕੋਈ ਰੱਬ ਜਾਣੇ ਕੋਈ ਬਾਹਲਾ ਨਜਾਇਜ਼ ਹੀ ਝੱਖੜ ਝੋਲਾ ਆ ਗਿਆ, ਫਿਰ ਤਾਂ ਬਾਈ ਸਾਰੀਆਂ ਹੀ ਡਿੱਗਣਗੀਆਂ, ਚਾਹੇ ਸਪਰੇਅ ਕੀਤੀ ਹੈ ਚਾਹੇ ਨਹੀਂ ਕੀਤੀ। ਪਰ ਯਾਰ ਐਂ ਨਹੀਂ ਹੁੰਦਾ, ਥੋੜ੍ਹਾ ਜਿਹਾ ਵਿਚਾਰੋ। ਇੱਕ ਆਪਾਂ ਫੋਨ ਸਾਰਾ ਦਿਨ ਚਲਾਉਣੇ ਆ, 5 ਮਿੰਟ ਕੱਢੋ, PAU ਦੇ ਫਾਰਮਰ ਪੋਰਟਲ ਤੇ ਜਾਓ, ਉਹਦੇ ਉੱਤੇ ਕਿਸਮਾਂ ਆ ਜਾਂਦੀਆਂ। ਜੋ ਕਣਕ ਭਰਦੇ ਆ, ਕਿਸਮਾਂ ਦੇ ਅੱਗੇ ਲਿਖਿਆ ਹੁੰਦਾ ਵੀ ਇਹ ਕਿੰਨੀ ਕੁ ਦਰਮਿਆਨੀ ਕਿਸਮ ਦੀ ਹੈਗੀ ਹੈ ਜਾਂ ਕੀ ਹੈ ਨਹੀਂ ਗੀ, ਠੀਕ ਹੈ। ਉਹ ਤੋਂ ਬਾਅਦ ਪਤਾ ਲੱਗਦਾ ਵੀ ਇਹ ਡਿੱਗਦੀ ਹੈਗੀ ਹੈ ਜਾਂ ਹੈ ਨਹੀਂ ਗੀ। ਕੋਈ ਐਡਾ ਵੱਡਾ ਲੰਮਾ ਚੌੜਾ ਹਿਸਾਬ ਤਾਂ ਹੈ ਨਹੀਂਗਾ। ਸੋ ਸਾਡੀ ਬੇਨਤੀ ਆ, ਭੇਡ ਚਾਲ ਨਾ ਬਣਾਓ, ਵੇਖ ਭਾਲ ਕੇ ਸਪਰੇਹਾਂ ਕਰੋ, ਖਰਚਾ ਘਟਾਉਣ ਦੀ ਕੋਸ਼ਿਸ਼ ਕਰੀਏ, ਨਾ ਕਿ ਖਰਚਾ ਵਧਾਉਣ ਦੀ ਕੋਸ਼ਿਸ਼ ਕਰੀਏ। ਕਿਉਂਕਿ ਜੇ ਇੱਕ ਸਾਲ ਸਪਰੇਅ ਕਰ ਲਈ ਨਾ, ਦੂਜੇ ਸਾਲ ਆਪਾਂ ਫੇਰ ਕਰਾਂਗੇ, ਤੇ ਜੇ ਇੱਕ ਸਾਲ ਆਪਾਂ ਉਹ ਸਪਰੇਅ ਰੋਕ ਲਈ, ਆਪਾਂ ਆਉਂਦੇ ਸਾਲ ਵੀ ਨਹੀਂ ਕਰਦੇ ਉਹਦੇ ਤੇ। ਗੱਲ ਇੱਕ ਵਾਰੀ ਸਪਰੇਅ ਕਰਨ ਦੀ ਨਹੀਂ, ਗੱਲ ਜਿੰਨਾ ਸਾਲ ਉਹ ਕਿਸਮ ਚੱਲੂਗੀ ਓਨੇ ਸਾਲ ਮਨ ਦੇ ਵਿੱਚ ਸ਼ੰਕਾ ਵੀ ਰਹੂਗੀ ਤੇ ਆਪਾਂ ਸਪਰੇਹਾਂ ਕਰਾਂਗੇ ਵੀ। ਦੂਜੀ ਗੱਲ ਆ ਜੀ, ਕਹਿੰਦੇ ਜੀ ਬੋਰਨ ਦੀ ਸਪਰੇਅ ਹਰੇਕ ਪੱਤੇ ਦੇ ਉੱਤੇ ਜੇ ਮੰਨ ਕੇ ਚਲੋ ਕੋਈ ਦਾਣਾ ਬਣਿਆ ਹੋਇਆ, ਠੀਕ ਹੈ, ਜਾਂ ਕੱਟ ਲੱਗਿਆ ਹੋਇਆ, ਉਹ ਬੋਰਨ ਦੀ ਘਾਟ ਨਹੀਂ ਹੁੰਦੀ। ਬੋਰਨ ਦੀ ਘਾਟ ਦੀਆਂ ਨਿਸ਼ਾਨੀਆਂ ਇੱਕ ਸਾਈਡ ਤੋਂ ਕੱਟ ਵੀ ਦਿਸਣਗੇ ਲੰਮੇ ਲੋਟ, ਠੀਕ ਹੈ, ਉਹਦੇ ਉੱਤੇ ਸਿੰਪਟਮ ਬਣੇ ਦਿਖਾਈ ਦੇਣਗੇ। ਪਰ ਐਂ ਨਹੀਂ ਕਿ ਜੇ ਮਾੜੀ ਜਿਹੀ ਦਾਗ ਹੈ ਤੇ ਉਹਦਾ ਮੰਨ ਕੇ ਚਲੋ ਉਹਦਾ ਮਤਲਬ ਹੈ ਵੀ ਉਹ ਬੋਰਨ ਦੀ ਘਾਟ ਹੈ, ਨਹੀਂ ਬਾਈ। ਥੋੜ੍ਹਾ ਜਿਹਾ ਇਹਦੇ ਬਾਰੇ ਨਾ ਡਿਟੇਲ ਦੇ ਵਿੱਚ ਅਸੀਂ ਵੀਡੀਓ ਇੱਕ ਹੋਰ ਪਾਵਾਂਗੇ, ਪਰ ਸਾਡੀ ਇਹ ਜਿਹੜੀ ਮੇਨ ਵੀਡੀਓ ਹੈਗੀ ਹੈ, ਇਹ ਜਿਹੜੀਆਂ ਕੱਦ ਰੋਕਣ ਵਾਲੀਆਂ ਸਪਰੇਹਾਂ ਉਹਨਾਂ ਦੇ ਬਾਰੇ ਹੈ ਵੀ ਐਵੇਂ ਭੇਡ ਚਾਲ ਨਾ ਬਣਾਓ। ਬਹੁਤ ਸਾਰੀਆਂ ਕਿਸਮਾਂ ਜਿਹੜੀਆਂ ਡਿੱਗਦੀਆਂ ਹੀ ਨਹੀਂ, ਪਹਿਲਾਂ ਕਿਸਮ ਦੇ ਬਾਰੇ ਪੜਤਾਲ ਕਰੋ ਵੀ ਡਿੱਗਦੀ ਹੈਗੀ ਹੈ ਜਾਂ ਨਹੀਂ, ਫਿਰ ਸਪਰੇਅ ਕਰੋ। ਧੰਨਵਾਦ।